ਅੱਜ ਅਸੀਂ ਆ ਜੀ ਜੀਰਾ ਜ਼ੋਨ ਵੱਲੋਂ ਪਿੰਡ ਫੇਰੋਕੇ ਦੇ ਵਿੱਚ ਪੁਤਲਾ ਫੂਕ ਰਹੇ ਹਾਂ ਮੋਦੀ ਦਾ ਔਰ ਭਗਵੰਤ ਮਾਨ ਪੰਜਾਬ ਸਰਕਾਰ ਦਾ। ਇਹਦੇ ਵਿੱਚ ਅੱਜ ਇਕੱਠੇ ਹੋਏ ਨੇ ਸਾਰੇ ਜੀਰਾ ਜ਼ੋਨ ਦੇ ਆਗੂ ਔਰ ਜਤਾਲਾ ਸਾਹਿਬ ਆਏ ਨੇ। ਜਤਾਲਾ ਸਾਹਿਬ, ਕੀ ਪ੍ਰੋਬਲਮ ਆਏ ਪੁਤਲਾ ਫੂਕ ਰਹੇ ਹੋ?
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰਪਾਲ ਸਿੰਘ ਜਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਿਸਟ੍ਰਿਕਟ ਮੀਤ ਪ੍ਰਧਾਨ ਫਿਰੋਜ਼ਪੁਰ। ਜੋ ਵੇਖੋ, ਥੋੜੇ ਦਿਨ ਪਹਿਲਾਂ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਸੈਂਟਰ 'ਚ, ਤੇ ਉਹਨਾਂ ਨੇ ਪਹਿਲਾਂ ਵਕਫ ਬੋਰਡ ਜਿਹੜਾ ਕਾਨੂੰਨ ਲਿਆਂਦਾ ਸੈਂਟਰ 'ਚ, ਦੇਖਿਆ ਹੋਣਾ ਮੇਰੇ ਵੀਰਾਂ ਨੇ ਲਾਈਵ, ਜਿਹੜੀ ਵਕਫ ਬੋਰਡ ਮਸੀਤਾਂ ਦੀਆਂ ਪੈਲੀਆਂ ਸਾਡੇ ਪਿੰਡਾਂ 'ਚ, ਉਹਨਾਂ ਦੇ ਸਿਰ ਤੇ ਉਹਨਾਂ ਦਾ ਕੰਮ ਚੱਲ ਰਿਹਾ। ਜਿਵੇਂ ਸਾਡੇ ਪਾਕਿਸਤਾਨ ਜਿਹੜੇ ਗੁਰਦੁਆਰੇ ਆ, ਉਹਨਾਂ ਦੀਆਂ ਜ਼ਮੀਨਾਂ ਨਾਲ ਉਹਨਾਂ ਦਾ ਕੰਮ ਚੱਲ ਰਿਹਾ। ਉਹ ਦਿਨ ਬਿੱਲ ਪਾਸ ਹੋ ਗਿਆ। ਹੁਣ ਇਹ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆਉਣ ਵਾਲਾ ਖੜਾ ਇਸ ਸਵੇਰੇ, ਭਗਵੰਤ ਮਾਨ ਨੇ ਅਜੇ ਤੱਕ ਜਵਾਬ ਨਹੀਂ ਦਿੱਤਾ ਪੰਜਾਬ ਸਰਕਾਰ ਨੇ, ਜਿਹਦਾ ਕਰਕੇ ਉਹ ਅੱਜ ਦੇਰੀ ਹੋ ਗਈ ਆ। ਉਹਨਾਂ ਪਾਸ ਕਰ ਜਾਣਾ ਕਿਉਂਕਿ ਉਹਨਾਂ ਕੋਲ ਬਹੁਤ ਸੰਮਤੀ ਆ। ਤੋਂ ਦੋ ਹਜ਼ਾਰ ਵੀਹ ਤੋਂ ਪੱਚੀ ਜਿਹੜਾ ਬਿੱਲ ਏ, ਉਹ ਬਿਜਲੀ ਸੋਧ ਬਿੱਲ ਆ, ਪ੍ਰਾਈਵੇਟ ਹੱਥਾਂ 'ਚ ਜਿਹੜਾ ਬਿਜਲੀ ਦੇ ਰਹੇ ਆ, ਸੋਲਾਂ ਰੁਪਏ ਯੂਨਿਟ, ਹਜ਼ਾਰ ਰੁਪਈਆ ਇੱਕ ਪਾਵਰ ਮੋਟਰ ਨੂੰ ਲੱਗਣਾ। ਸੋ ਜਿਹੜਾ ਸਾਡੇ ਕਿਸਾਨਾਂ ਤੋਂ ਪੈਲੀ ਖੋਹਣ ਦਾ ਤਰੀਕਾ ਵੱਖਰੇ ਵੱਖਰੇ ਤਰੀਕਿਆਂ ਨਾਲ ਉਹ ਕਰ ਰਹੇ ਆ, ਲੇਕਿਨ ਜੋ ਜਥੇਬੰਦੀਆਂ ਪੰਜਾਬ ਦੀਆਂ ਪੰਜਾਬ ਨਾਲ ਸੁਹਿਰਦ ਨੇ, ਅਸੀਂ ਇਹ ਕੰਮ ਕਦੀ ਕਦਾਚਿਤ ਨਹੀਂ ਹੋਣ ਦਿਆਂਗੇ, ਅਖੀਰਲੇ ਦਮ ਤੱਕ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਸਾੜਿਆ ਗਿਆ ਜੀ ਪੁਤਲਾ ਜ਼ੋਨ ਜੀਰਾ ਵੱਲੋਂ, ਜ਼ਿਲ੍ਹਾ ਆਗੂ ਵੀ ਆਏ ਸਨ। ਹੁਣ ਡਾਕਟਰ ਕਸਵਾਣਾ ਜੀ ਆਪਣੇ ਵਿਚਾਰ ਪੇਸ਼ ਕਰ ਰਹੇ ਇਹਦੇ ਬਾਰੇ ਜੀ। ਹਾਂਜੀ।
ਮੈਂ ਡਾਕਟਰ ਵਰਿੰਦਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਜੀਰਾ, ਜ਼ੋਨ ਖਜ਼ਾਨਚੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਤਿੰਨ ਦਿਨਾਂ ਤੋਂ ਪੰਦਰਾਂ, ਸੋਲਾਂ ਤੇ ਸਤਾਰਾਂ ਨੂੰ ਸਾਨੂੰ ਜਥੇਬੰਦੀ ਵੱਲੋਂ ਹੁਕਮ ਸੀਗਾ, ਸਮੁੱਚੇ ਪੰਜਾਬ ਦੇ ਵਿੱਚ ਸਾਰੀਆਂ ਭਰਾਤਰ ਜਥੇਬੰਦੀਆਂ ਸਾਡੇ ਨਾਲ ਰਲ ਕੇ ਅਸੀਂ ਸਾਰਿਆਂ ਦੇ ਨਾਲ ਜੋ ਪੁਤਲਾ ਫੂਕਣ ਦਾ ਪ੍ਰੋਗਰਾਮ ਲਿਖਿਆ ਸੀਗਾ, ਜੋ ਕਿ ਸੈਂਟਰ ਗੌਰਮੈਂਟ ਨੇ ਜਿਹੜਾ ਬਿੱਲ ਪਾਸ ਕੀਤਾ, ਬਿਜਲੀ ਬਿੱਲ ਵੀਹ ਸੌ ਵੀਹ, ਉਹਨੂੰ ਅਸੀਂ ਰੱਦ ਕਰਵਾਉਣ ਵਾਸਤੇ ਸਰਕਾਰ ਦਾ ਵਿਰੋਧ ਕਰ ਰਹੇ ਹਾਂ। ਇੰਨੀਆਂ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।